ਆਓ ਗੁਰਮੁਖੋ, ਗੁਰੂ ਫਿਰ ਲਾਜ ਆਪਣਿਆਂ ਦੀ ਰੱਖਦਾ ਵੀ ਰੱਖਦਾ ਹੈ, ਸਦਾ ਹੀ ਰੱਖਦਾ ਹੈ। ਸਤਿਗੁਰੂ ਮਹਾਰਾਜ ਆਪਦਿਆਂ ਦੀ ਲਾਜ ਰੱਖਦਾ। ਆਓ ਮੈਂ ਥੋੜਾ ਜਿਹਾ ਵਿਚਾਰ ਕਰ ਲਾਂ, ਲਾਜ ਰੱਖਦਾ ਕਿਵੇਂ ਹੈ। ਬਾ ਮੈਂ ਪੰਜ ਕੁ ਮਿੰਟਾਂ 'ਚ ਸਮਾਪਤੀ ਕਰਾਂਗਾ ਗੁਰਮੁਖੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਸਤਿਗੁਰ ਸੱਚੇ ਪਾਤਸ਼ਾਹ ਗਰੀਬ ਨਵਾਜ ਅਨੰਦਪੁਰ ਦੀ ਧਰਤੀ ਤੇ ਬੈਠੇ ਇੱਕ ਜਥਾ ਆਇਆ। ਉਸ ਜਥੇ ਦੇ ਵਿੱਚ ਨਾ ਗੁਰਮੁਖ ਇੱਕ ਨਿੱਕਾ ਜਿਹਾ ਬੱਚਾ ਹੈ, ਬੜਾ ਉਹਦੇ ਸੋਹਣਾ ਬਾਣਾ ਪਾਇਆ, ਨਮਸਕਾਰ ਕੀਤੀ ਸਾਰੀ ਸੰਗਤ ਨੇ। ਗੁਰੂ ਨੂੰ ਪਿਆਰਾ ਲੱਗਿਆ ਉਹ। ਗੁਰੂ ਨੂੰ ਜਦ ਪਿਆਰਾ ਲੱਗਿਆ, ਮਹਾਰਾਜ ਨੇ ਕੋਲੇ ਬੁਲਾ ਲਿਆ, ਕਾਕਾ ਉਰੇ ਆ। ਬੁਲਾ ਲਿਆ ਕੋਲੇ ਮਹਾਰਾਜ ਨੇ। ਹਾਂ ਮਹਾਰਾਜ। ਸਤਿਗੁਰ ਮਹਾਰਾਜ ਕਹਿੰਦੇ ਉਹ ਕਾਕਾ ਨਾਂ ਕੀ ਹੈ ਤੇਰਾ? ਉਹਨੇ ਫਿਰ ਪਿਆਰ ਵਿੱਚ ਕੀ ਆਖਿਆ? ਕਹਿੰਦਾ ਮਹਾਰਾਜ ਮੇਰਾ ਨਾਂ ਹੈ ਜੋਗਾ। ਜਦੋਂ ਆਇਆ ਆਖਿਆ ਵੀ ਮਹਾਰਾਜ ਮੇਰਾ ਨਾਂ ਹੈ ਜੋਗਾ, ਗੁਰੂ ਸਤਿਗੁਰੂ ਨੇ ਹੱਥ ਫੜ ਲਿਆ ਉਹਦਾ। ਕਹਿੰਦਾ ਐਂ ਦੱਸ ਦੇ ਫਿਰ ਘਰ ਜੋਗਾ ਕਿ ਗੁਰੂ ਜੋਗਾ? ਉਹ ਨਿੱਕਾ ਜਿਹਾ ਬੱਚਾ ਬੋਲਿਆ, ਕਹਿੰਦਾ ਜੀ ਗੁਰੂ ਜੋਗਾ। ਫਿਰ ਉੱਥੇ ਹੀ ਵਚਨ ਕਰਤਾ ਗੁਰੂ, ਕਹਿੰਦਾ ਜੇ ਤੂੰ ਗੁਰੂ ਜੋਗਾ ਤੇ ਅੱਜ ਤੋਂ ਬਾਅਦ ਗੁਰੂ ਤੇਰੇ ਜੋਗਾ। ਆਖੋ ਸਤਨਾਮ। ਸਮਝ ਗਏ ਗੱਲ? ਇੱਥੇ ਇੱਥੇ ਕੀ ਆਪਾਂ ਗੱਲ ਫੜਨੀ ਹੈ ਵੀ ਗੁਰੂ ਦੇ ਚਰਨਾਂ ਵਿੱਚ ਆ ਕੇ ਦੁਨਿਆਵੀ ਦਾਤਾਂ ਛੱਡ ਦਿਓ, ਇੱਥੇ ਆ ਕੇ ਗੁਰੂ ਨੂੰ ਮੰਗ ਲਿਓ। ਆਖੋ ਸਤਨਾਮ। ਸਮਝ ਗਏ? ਸਭ ਕੁਝ ਆ ਜਾਊ। ਗੁਰੂ ਨੂੰ ਮੰਗ ਲਿਓ ਆ ਕੇ ਵੀ ਬਸ ਤੂੰ ਤੂੰ ਚਾਹੀਦਾ ਹੈ। ਜਿੱਥੇ ਤੂੰ ਆ ਗਿਆ ਨਾ ਉੱਥੇ ਕਮੀ ਹੈ ਹੀ ਨਹੀਂ ਕੋਈ, ਘਾਟ ਹੀ ਨਹੀਂ ਕੋਈ ਰਹਿੰਦੀ ਜਿੱਥੇ ਰੱਬ ਆ ਜੇ। ਤੇ ਗੁਰਮੁਖੋ ਜਦੋਂ ਆਖਿਆ ਵੀ ਗੁਰੂ ਤੇਰੇ ਜੋਗਾ, ਕੁਝ ਸਮਾਂ ਕੁਝ ਦਿਨ ਕੁਝ ਸਮਾਂ ਰਹੀ ਸੰਗਤ ਤੁਰਨ ਲੱਗੇ। ਬੱਚਾ ਹਰ ਰੋਜ਼ ਮਿਲਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਨਿੱਤਾ ਪ੍ਰਤੀ ਮਿਲਦਾ। ਜਦੋਂ ਤੁਰਨ ਲੱਗੇ ਸਾਰੀ ਸੰਗਤ ਉਹਦੇ ਮਾਪੇ ਵੀ ਤੁਰਦੇ ਨੇ। ਜੋਗੇ ਨੂੰ ਆਵਾਜ਼ ਮਾਰਦਾ ਦਾ ਪਿਤਾ, ਜੋਗਿਆ ਚੱਲੀਏ ਘਰੇ ਚੱਲਣਾ ਬੇਟਾ, ਆ ਜਾ ਚੱਲੀਏ। ਮਾਂ ਆਵਾਜ਼ ਮਾਰਦੀ ਹੈ, ਬਹਿ ਗਿਆ ਚਰਨਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਕਹਿਣ ਦਾ ਭਾਵ ਵਿਚਰ ਗਿਆ ਗੁਰਮੁਖੋ, ਹਿੰਡ ਫੜ ਲਈ, ਕਹਿੰਦਾ ਮੈਂ ਨਹੀਂ ਜਾਣਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਜੋਗੇ ਦੀ ਮਾਂ ਕਹਿੰਦੀ, ਮਹਾਰਾਜ ਕੱਲਾ ਪੁੱਤ ਹੈ ਮੇਰੇ, ਲੈ ਜਾਣ ਦਿਓ ਮੈਨੂੰ। ਸਤਿਗੁਰੂ ਕਹਿੰਦੇ ਦੇਖ ਲਓ ਭਾਈ, ਜੇ ਸਾਡੇ ਕੋਲੇ ਰਹਿਣਾ ਚਾਹੁੰਦੇ ਰਹਿਣ ਦਿਓ, ਕੋਈ ਗੱਲ ਨਹੀਂ। ਚਲੋ ਸੰਗਤ ਨੇ ਵੀ ਕਿਹਾ ਵੀ ਗੁਰੂ ਰੱਖਦਾ, ਗੁਰੂ ਕੋਲ ਰਹਿੰਦਾ, ਰਹਿਣ ਦਿਓ, ਕੋਈ ਨਹੀਂ। ਸਿਆਣਿਆਂ ਨੇ ਗੱਲਾਂ ਕਹੀਆਂ। ਮਾਂ ਪਿਓ ਭਾਈ ਜੋਗੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਛੱਡ ਗਏ। ਫਿਰ ਗੁਰੂ ਸਾਹਿਬ ਨੇ ਨਾ ਆਪਦੇ ਪੁੱਤਾਂ ਵਾਂਗੂ ਪਾਲਿਆ ਭਾਈ ਜੋਗੇ ਨੂੰ। ਸ਼ਾਸਤਰ ਵਿਦਿਆ, ਆਸਤਰ ਵਿਦਿਆ, ਘੋੜ ਸਵਾਰ, ਬਹੁਤ ਕੁਛ ਉਹਨੂੰ ਚੰਗੇ ਗੁਣਾਂ ਦਾ ਧਾਰਨੀ ਬਣਾਤਾ। ਆਖਰਕਾਰ ਜਿਉਂ-ਜਿਉਂ ਸਮਾਂ ਲੰਘਦਿਆ ਗਿਆ, ਜੋਗਾ ਵੱਡਾ ਹੁੰਦਾ ਗਿਆ। ਇੱਕ ਦਿਨ ਆ ਗਏ ਫਿਰ ਉਹਦੇ ਮਾਪੇ, ਆ ਕੇ ਕਹਿੰਦੇ ਨਾ ਕਲਗੀਆਂ ਵਾਲੇ ਪਾਤਸ਼ਾਹ ਨੂੰ, ਮਹਾਰਾਜ ਸਾਡਾ ਜੀ ਕਰਦਾ ਪੁੱਤ ਵਿਆਹੁਣ ਦੇ ਯੋਗ ਹੈ, ਅਸੀਂ ਪੁੱਤ ਨੂੰ ਵਿਆਹ ਦਈਏ। ਇਹ ਹਰ ਇੱਕ ਮਾਂ ਦੀ ਜਾਂ ਭਾਵਨਾ ਪਿਓ ਦੀ ਹੁੰਦੀ ਹੈ ਭਾਈ। ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆ, ਜਦੋਂ ਸਾਡਾ ਬੱਚਾ ਵਿਆਹੁਣ ਦੇ ਯੋਗ ਹੋ ਜਾਏ ਨਾ, ਮਾਂ ਨੂੰ ਲਾ ਲਓ ਪਿਓ ਨੂੰ ਲਾ ਲਓ, ਫਿਕਰ ਹੁੰਦੀ ਹੈ, ਭਾਵੇਂ ਧੀਆਂ ਨੇ ਭਾਵੇਂ ਪੁੱਤ ਹੁੰਦਾ ਹੈ। ਕਿਉਂਕਿ ਗੁਰਮੁਖ ਚਾਅ ਹੁੰਦਾ ਹੈ ਮਾਂ ਦਾ। ਦੇਖੋ ਕਿੱਥੋਂ ਤੱਕ ਮਾਂ ਉਡੀਕਦੀ ਹੁੰਦੀ ਹੈ। ਪਹਿਲਾਂ ਬੱਚਾ ਪੇਟ 'ਚ ਹੁੰਦਾ ਹੈ, ਉਹਦੀ ਫਿਰ ਮਾਂ ਨਾ ਅੰਦਰ ਦੇ ਜਿਹੜੇ ਬਲਬਲੇ ਕਹਿ ਦਈਏ, ਚਾਅ ਕਹਿ ਦਈਏ ਆਪਾਂ, ਉਹਦੀ ਸ਼ੁਰੂ ਲੱਗ ਜਾਂਦੀ ਹੈ ਮਾਂ ਕਰਨ। ਬੱਚੇ ਦਾ ਆਹ ਨਾਂ ਰੱਖਣਾ ਹੈ, ਬੱਚੇ ਨੂੰ ਇਹੋ ਜਿਹੇ ਕੱਪੜੇ ਪਵਾਉਣੇ ਹੈ, ਬੱਚੇ ਨੂੰ ਐਂ ਖਿਡਾਉਣਾ, ਐਂ ਪਾਲਣਾ ਹੈ, ਐਸ ਸਕੂਲੇ ਪਾਉਣ। ਕਹਿਣ ਦਾ ਭਾਵ ਮੇਰਾ ਮਾਂ ਦੇ ਅੰਦਰ ਦੇ ਬਲਬਲੇ ਹੁੰਦੇ, ਚਾਅ ਹੁੰਦੇ ਨੇ। ਫਿਰ ਉਹ ਬੱਚਾ ਨੌ ਦਸ ਮਹੀਨਿਆਂ ਬਾਅਦ ਜਨਮ ਲੈਂਦਾ ਹੈ, ਫਿਰ ਮਾਂ ਦੁੱਧ ਵੀ ਚੁੰਘਾਉਂਦੀ ਹੈ, ਫਿਰ ਮਾਂ ਉਹਦੀ ਪਾਲਣ ਪੋਸ਼ਣ ਕਰਦੀ ਹੈ, ਫਿਰ ਉਂਗਲੀ ਫੜ ਕੇ ਤੁਰਨ ਵੀ ਸਿਖਾਉਂਦੀ ਹੈ, ਕਿੰਨਾ ਕੁਝ ਕਰਦੀ ਹੈ। ਕਹਿਣ ਦਾ ਭਾਵ ਵੀ ਵੀਹ ਸਾਲ ਤੱਕ ਮਾਂ ਉਡੀਕਦੀ ਹੈ ਉਸ ਦਿਨ ਨੂੰ, ਕਦੋਂ ਮੇਰਾ ਪੁੱਤ ਜਵਾਨ ਹੋਵੇ, ਕਦੋਂ ਮੈਂ ਨੌ ਰਾਣੀ ਲਿਆਵਾਂ, ਬੂਹੇ ਤੇ ਖੜਾ ਕੇ ਉਹਦੇ ਉੱਤਰ ਦੀ ਪਾਣੀ ਵਾਰ ਕੇ ਪੀਵਾਂ। ਆਖੋ ਸਤਨਾਮ। ਕਿੰਨਾ ਚਾਅ ਹੁੰਦਾ ਮਾਂ ਨੂੰ, ਪਿਓ ਨੂੰ ਕਿੰਨਾ ਚਾਅ ਹੁੰਦਾ ਇਹ ਚੀਜ਼ ਦਾ। ਤੇ ਰੋ ਵਿਚਾਰ ਮਾਂ ਕਹਿੰਦੀ ਵੀ ਮੇਰਾ ਪੁੱਤ ਹੈ, ਮੈਂ ਆਪਦੇ ਪੁੱਤ ਨੂੰ ਵਿਆਹੁਣਾ, ਮਹਾਰਾਜ ਲੈ ਜਾ ਇਹਨੂੰ ਨਾਲ। ਗੁਰੂ ਗੋਬਿੰਦ ਸਿੰਘ ਕੀ ਕਹਿੰਦੇ? ਕਹਿੰਦਾ ਭਾਈ ਜੇ ਵਿਆਹ ਕਰਾਉਣਾ ਚਾਹੁੰਦਾ, ਜਾਣਾ ਚਾਹੁੰਦਾ, ਲੈ ਜਾ। ਮਾਰ ਲਈ ਬਾਜ, ਜੋਗਿਆ ਆ ਜਾ, ਤੇਰੇ ਮਾਂ ਪਿਓ ਲੈਣ ਆਇਆ ਭਾਈ, ਤੂੰ ਜਾ ਇਹਨਾਂ ਨਾਲ। ਹੱਥ ਬੰਨ ਕੇ ਖੜ ਗਿਆ। ਕਹਿੰਦਾ ਮਹਾਰਾਜ ਜੀ ਨਹੀਂ ਕਰਦਾ ਤੁਹਾਨੂੰ ਛੱਡ ਕੇ ਜਾਣਾ। ਮਹਾਰਾਜ ਕਹਿੰਦੇ ਨਾ ਭਾਈ, ਤੇਰੇ ਮਾਂ ਪਿਓ ਨੇ, ਬਜ਼ੁਰਗ ਨੇ, ਇਹਨਾਂ ਦੇ ਵੀ ਮਨ ਦੀ ਭਾਵਨਾ ਹੈ, ਇਹਨਾਂ ਦੇ ਵੀ ਮਾਂ ਦੇ ਤੇਰੀ ਦੇ ਤੇਰੇ ਪਿਓ ਦੇ ਅੰਦਰ ਦੇ ਸਦਰ ਚਾਅ ਨੇ, ਆਏ ਨਾ ਕਰ, ਜਾਣਾ ਪੈਣਾ। ਕਹਿੰਦਾ ਮਹਾਰਾਜ ਜੀ ਨਹੀਂ ਕਰਦਾ। ਨਹੀਂ ਨਹੀਂ ਜਾਣਾ ਪੈਣਾ। ਅੱਛਾ ਮਹਾਰਾਜ ਜਾਵਾਂ। ਸਤਿਗੁਰ ਕਹਿੰਦੇ ਅੱਜ ਚਲਿਆ ਜਾ, ਜਦੋਂ ਸਾਨੂੰ ਲੋੜ ਹੋਈ ਨਾ ਤੇਰੀ ਆਪ ਹੀ ਬੁਲਾ ਲਾਂਗੇ। ਅੱਛਾ ਮਹਾਰਾਜ, ਹਾਂ ਜਦੋਂ ਲੋੜ ਹੋਈ ਤੂੰ ਚਲਿਆ ਜਾ। ਫਿਰ ਇਹੀ ਗੱਲ ਕਹਿੰਦਾ, ਕਹਿੰਦਾ ਫਿਰ ਉਹਨੇ ਤੁਰਨ ਵੇਲੇ ਉਹਨੇ ਗੱਲ ਆਖੀ, ਮਹਾਰਾਜ ਮੈਨੂੰ ਅੱਧੀ ਰਾਤ ਆਵਾਜ਼ ਮਾਰ ਦਿਓ, ਮੈਂ ਉਹਦੀ ਆ ਜਾਵਾਂਗਾ, ਚੱਲ ਕੇ ਤੁਹਾਡਾ ਬਚਨ ਨਹੀਂ ਮੈਂ ਟਾਲਾਂਗਾ। ਕਹਿੰਦੇ ਅੱਛਾ ਹਾਂ। ਸਤਿਗੁਰ ਕਹਿੰਦੇ ਚੰਗਾ। ਬਸ ਉਹੀ ਗੱਲ ਹੋ ਗਈ। ਫਿਰ ਵਿਆਹ ਵੀ ਰੱਖਿਆ ਗਿਆ, ਸਮਾਂ ਆ ਗਿਆ, ਸਭ ਕੁਝ ਹੋਇਆ। ਕਿਉਂਕਿ ਸਮਾਂ ਥੋੜਾ, ਗੁਰਮੁਖੋ ਮੰਨਿਓ ਗੱਲ ਨੂੰ, ਸਮਝਿਓ। ਉਹਨੂੰ ਵਿਆਹੁਣ ਵਾਲੀ ਥਾਂ ਤੱਕ ਉੱਪੜ ਗਿਆ ਜੋਗਾ। ਕਹਿਣ ਦਾ ਭਾਵ ਜਿੱਥੇ ਵਿਆਹੁਣ ਜਾਣਾ ਸੀ ਉਹਨੇ। ਇਧਰ ਮਹਾਰਾਜ ਕਹਿੰਦੇ ਵੇਖ ਤਾਂ ਲਈਏ ਵੀ ਸਿੱਖ ਕੱਚਾ ਕਿ ਪੱਕਾ। ਸਤਿਗੁਰੂ ਕਹਿੰਦੇ ਸਿੱਖ ਦੀ ਲਾਈ ਡਿਊਟੀ ਲੈ ਭਾਈ ਸਿੱਖਾ, ਆ ਮੇਰੀ ਚਿੱਠੀ ਲੈ ਜਾ। ਚਿੱਠੀ ਉੱਤੇ ਲਿਖਿਆ ਸੀ ਜੋਗਿਆ ਜਿਹੜਾ ਕੰਮ ਕਰਦਾ ਹੈ ਨਾ ਛੱਡ ਕੇ ਆ ਜਾ, ਜਿਹੜਾ ਵੀ ਕੰਮ ਕਰਦਾ ਛੱਡ ਕੇ ਤੁਰਿਆ ਹੀ ਬਸ। ਉਹ ਚਿੱਠੀ ਸਿੱਖ ਲੈ ਕੇ ਗਿਆ ਤੇ ਮਹਾਰਾਜ ਨੇ ਸਮਝਾਇਆ ਸੀ, ਸਿੱਖਾ ਇਹ ਚਿੱਠੀ ਉਦੋਂ ਦੇਈ ਜਦੋਂ ਦੋ ਲਾਵਾਂ ਹੋ ਗਈਆਂ ਤੇ ਦੋ ਰਹਿ ਗਈਆਂ, ਉਦੋਂ ਦੇਣੀ ਹੈ, ਪਹਿਲਾਂ ਨਹੀਂ ਦੇਣੀ। ਠੀਕ ਹੈ ਮਹਾਰਾਜ। ਚਲੋ ਲੱਭਦਾ ਲੱਭਦਾ ਪੁੱਛਦਾ ਪੁੱਛਦਾ ਉਹ ਸਿੱਖ ਵੀ ਪਹੁੰਚ ਗਿਆ ਜਿੱਥੇ ਬਰਾਤ ਪਹੁੰਚੀ ਸੀ ਗੁਰਮੁਖੋ। ਅੱਛਾ, ਦੋ ਲਾਵਾਂ ਹੋ ਗਈਆਂ, ਸਿੱਖ ਵੀ ਸਮਝ ਗਿਆ ਗੁਰਮੁਖੋ। ਉਹਨੇ ਫਿਰ ਆਪਣੇ ਜੇਬ ਵਿੱਚੋਂ ਕੱਢੀ ਉਹ ਚਿੱਠੀ ਭਾਈ ਜੋਗੇ ਨੂੰ ਫੜਾਤੀ, ਲੈ ਜੋਗਿਆ ਗੁਰੂ ਦਾ ਸੁਨੇਹਾ ਆਇਆ, ਤੂੰ ਬਚਨ ਕਰਿਆ ਸੀ ਵੀ ਜਦੋਂ ਮਰਜ਼ੀ ਸੱਦ ਲਿਓ ਉਹਦੀ ਆ ਜਾਵਾਂਗਾ, ਲੈ ਭਾਈ ਗੁਰੂ ਦਾ ਸੁਨੇਹਾ ਆਇਆ। ਫੜ ਕੇ ਉਹ ਚਿੱਠੀ ਲੱਗਿਆ ਜੇਬ 'ਚ ਪਾਉਣ। ਜੋਗਿਆ ਨੂੰ ਜੇਬ 'ਚ ਨਾ ਪਾ, ਇਹਨੂੰ ਪੜ੍ਹ ਲੈ ਕੀ ਲਿਖਿਆ। ਖੋਲੀ ਚਿੱਠੀ ਪੜ੍ਹਿਆ, ਜੋਗਿਆ ਅਨੰਦਪੁਰ ਦੀ ਧਰਤੀ ਤੇ ਤੇਰੀ ਸਖਤ ਲੋੜ ਪੈਗੀ, ਜਿਹੜਾ ਕੰਮ ਕਰਦਾ ਛੱਡ ਕੇ ਆ ਜਾ। ਹੁਣ ਕੰਮ ਕੀ ਕਰਦਾ? ਲਾਵਾਂ ਦੋ ਹੋ ਗਈਆਂ, ਦੋ ਰਹਿ ਗਈਆਂ। ਗੁਰਮੁਖ ਪਿਆਰੇ ਬਸ ਫਿਰ ਖੜਾ ਹੋ ਗਿਆ। ਜਦੋਂ ਖੜਾ ਹੋਇਆ ਨਾ ਭਾਈ ਜੋਗਾ, ਮਾਂ ਆਈ ਪਿਓ ਆਏ, ਕੀ ਗੱਲ ਹੋ ਗਈ, ਕਾਹਤੋਂ ਉੱਠੇ ਐ? ਕਹਿੰਦਾ ਗੁਰੂ ਦਾ ਸੁਨੇਹਾ ਆ ਗਿਆ, ਜਾਣਾ ਪੈਣਾ। ਬਥੇਰੇ ਕਹਿਣ ਰਿਸ਼ਤੇਦਾਰ, ਦੋ ਲਾਵਾਂ ਹੋ ਗਈਆਂ, ਦੋ ਰਹਿ ਗਈਆਂ, ਤੂੰ ਫਿਰ ਚਲਿਆ ਜਾਈਂ। ਉਹ ਕਹਿੰਦਾ ਫਿਰ ਗਿਆ ਜਿਹੋ ਜਿਹਾ ਨਾ ਗਿਆ, ਫਿਰ ਕੀ ਫਾਇਦਾ। ਗੱਲ ਤੇ ਹੈ ਨਾ ਵੀ ਜਿਹੜਾ ਵੀ ਕੰਮ ਕਰਦਾ ਛੱਡ ਕੇ ਆ ਜਾ, ਲਾਵਾਂ ਹੁੰਦੀਆਂ ਮੈਂ ਛੱਡ ਕੇ ਚੱਲਿਆ। ਆਖਰਕਾਰ ਮਾਂ ਤੇ ਪਿਓ ਨੇ ਗੱਲ ਕਹਿਤੀ, ਜੇ ਤੂੰ ਲਾਵਾਂ ਵਿਚਾਲੇ ਛੱਡ ਕੇ ਚੱਲਿਆ ਨਾ, ਅੱਜ ਤੋਂ ਬਾਅਦ ਤੂੰ ਸਾਡਾ ਪੁੱਤ ਨਹੀਂ ਤੇ ਅਸੀਂ ਤੇਰੇ ਮਾਪੇ ਨਹੀਂ। ਆਖੋ ਸਤਨਾਮ। ਕਹਿਤਾ ਫਿਰ ਫਿਰ ਉਹਦੇ ਹੱਥ ਵਿੱਚੋਂ ਨਾ ਇੱਕ ਜਿਹੜਾ ਗੁਰਮੁਖ ਪਿਆਰੇ ਪੱਲਾ ਫੜਾਇਆ ਹੋਇਆ ਸੀ, ਮੋਢੇ ਤੇ ਰੱਖਿਆ ਹੋਇਆ ਸਿਰਪਾਉ ਉਹ, ਤੇ ਇੱਕ ਸ੍ਰੀ ਸਾਹਿਬ, ਦੋ ਚੀਜ਼ਾਂ ਫੜ ਲਈਆਂ। ਦੌੜਾਇਆ ਘੋੜਾ ਜੋਗੇ ਨੇ, ਤੁਰ ਪਿਆ। ਗੁਰਮੁਖ ਪਿਆਰਿਓ ਫਿਰ ਕਿੱਥੇ ਆ ਗਿਆ? ਹੁਸ਼ਿਆਰਪੁਰ ਸਾਹਿਬ ਦੀ ਧਰਤੀ ਤੇ ਹੁਸ਼ਿਆਰਪੁਰ ਆ ਗਿਆ। ਹਨੇਰਾ ਹੋ ਗਿਆ, ਰਾਤ ਪੈ ਗਈ। ਗੁਰਮੁਖ ਪਿਆਰਿਓ ਫਿਰ ਰਸਤਾ ਭੁੱਲ ਗਿਆ, ਉਹ ਰਾਹ ਭੁੱਲ ਗਿਆ। ਜਦ ਰਾਹ ਭੁੱਲ ਗਿਆ ਨਾ ਗੁਰਮੁਖੋ, ਫਿਰ ਉਲਝਣ ਤਾਣੀ ਪੈ ਗਈ ਉਹਦੀ ਵੀ ਜਾਈਏ ਕਿੱਥੇ ਜਾਈਏ। ਉਲਝਦਾ ਉਲਝਦਾ ਰੁਕ ਗਿਆ ਇੱਕ ਸ਼ਹਿਰ ਵਿੱਚ ਰੁਕ ਗਿਆ। ਟਿੱਕੀ ਰਾਤ ਉਹਦੇ ਕੰਨਾਂ ਦੇ ਵਿੱਚ ਨਾ ਗੁਰਮੁਖੋ ਢੋਲ ਖੜਕਦੇ ਦੀ, ਘੁੰਗਰੂ ਖੜਕਦਿਆਂ ਦੀ ਆਵਾਜ਼ ਕੰਨਾਂ 'ਚ ਪੈ ਗਈ ਉਹਦੇ। ਸੋਚਦਾ ਹੈ ਵੀ ਚਲੇ ਹੀ ਜਾਣਾ। ਆ ਜਿੱਥੇ ਢੋਲਕ ਵੱਜਦੀ ਹੈ, ਆ ਜਿੱਥੇ ਘੁੰਗਰੂ ਖੜਕਦੇ ਆ, ਇੱਕ ਵਾਰ ਵੇਸਵਾ ਦਾ ਨਾਚ ਹੀ ਦੇਖ ਚੱਲੀਏ। ਜਾਣਾ ਦੇ ਤੜਕੇ ਅੰਮ੍ਰਿਤ ਵੇਲੇ ਵਗ ਜਾਂ, ਗੁਰੂ ਕੋਲ ਪਹੁੰਚ ਜਾਂਗੇ, ਗੁਰੂ ਕਿਹੜਾ ਦੇਖਦਾ। ਇੱਥੋਂ ਤੱਕ ਮਨ ਦੀ ਸ਼ੰਕਾ ਆ ਗਈ ਉਹਦੇ ਅੰਦਰ। ਉਧਰੋਂ ਲਾਮਾ ਛੱਡਿਆ ਆ, ਇਧਰੋਂ ਫਿਰ ਕਿੱਥੇ ਉਲਝ ਗਿਆ ਗੁਰਮੁਖ ਪਿਆਰੇ, ਪਾਪਾਂ ਦੀ ਅੱਗ ਵਿੱਚ ਉਲਝ ਗਿਆ, ਪਾਪਾਂ ਦੀ ਅੱਗ ਵਿੱਚ ਉਲਝਿਆ, ਉਧਰੋਂ ਲਾਮਾ ਛੱਡਿਆ ਆ। ਸਾਧ ਸੰਗਤ ਜੀ ਫਿਰ ਉਤਰਿਆ ਘੋੜੇ ਤੋਂ ਤੁਰ ਪਿਆ।
ਸਾਹਮਣੇ ਵੇਖਦਾ ਇੱਕ ਉੱਚੇ ਚਵਾਰੇ ਵਿੱਚ ਦੀਵਾ ਜਗਦਾ ਹੈ। ਫਿਰ ਜਦੋਂ ਪੜਿਆ ਚਵਾਰੇ ਦੀਆਂ ਪੌੜੀਆਂ ਤੇ ਲੱਗਿਆ ਚੜਨ, ਕੋਲੇ ਸੰਤਰੀ ਖੜਿਆ ਪਹਿਰੇ। ਉਹ ਕਹਿੰਦਾ ਕਿੱਧਰ ਤੁਰਿਆ ਫਿਰਦਾ ਹੈ? ਉਹ ਕਹਿੰਦਾ ਮੈਂ ਨਾਚ ਵੇਖਣਾ ਹੈ। ਫਿਰ ਉਸ ਸੰਤਰੀ ਨੇ ਇਹੋ ਜਿਹੇ ਤਾਨੇ ਮਾਰੇ, ਉਹ ਹੋਰ ਨਹੀਂ ਸੀ, ਉਹ ਕਲਗੀਆਂ ਵਾਲੇ ਹੀ ਸੀ। ਆਖੋ ਸਤਨਾਮ। ਪਹਿਰਾ ਦਿੱਤਾ ਆਪਣੇ ਸਿੱਖ ਨੂੰ ਕੁੰਭੀ ਨਰਕ ਵਿੱਚ ਡਿੱਗਣੋਂ ਬਚਾਉਣ ਵਾਸਤੇ ਆ ਗਿਆ। ਕਹਿੰਦਾ ਉਹ ਕਿੰਨਾ ਟਾਈਮ ਹੋ ਗਿਆ? ਕਹਿੰਦਾ ਬਾਰਾਂ ਵੱਜ ਰਹੇ ਆ ਰਾਤ ਦੇ। ਕਹਿੰਦੇ ਗੁਰੂ ਦੇ ਸਿੱਖ ਦਾ ਬਾਰਾਂ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੁੰਦਾ ਹੈ। ਤੇਰੇ ਚੰਗਾ ਚੋਲਾ ਪਾਇਆ, ਤੇਰੇ ਬਾਣਾ ਪਾਇਆ, ਤੂੰ ਫਿਰਦਾ ਕਿੱਥੇ ਐ? ਸਿੱਖ ਤੇ ਬਾਣੀ ਪੜ੍ਹਦੇ ਆ, ਤੂੰ ਤੂੰ ਫਿਰਦਾ ਕਿੱਥੇ ਐ? ਇਹੋ ਜਿਹੇ ਤਾਨੇ ਮਿਹਣੇ ਮਾਰੇ। ਗੁਰਮੁਖ ਪਿਆਰੇ ਸ਼ਰਮ ਆ ਗਈ। ਸ਼ਰਮ ਆਈ ਨਾ ਜਦੋਂ ਤੁਰ ਪਿਆ, ਬਸ ਫੇਰ ਤੁਰ ਪਿਆ। ਜਦੋਂ ਮਾਰੀ ਘੋੜੇ ਦੇ ਅੱਡੀ ਤੁਰ ਪਿਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ। ਮਹਾਰਾਜ ਨਾ ਅਲੰਗੇ ਤੇ ਬੈਠੇ, ਆਪਣੀਆਂ ਅੱਖਾਂ ਬੰਦ ਕਰਦੇ ਨੇ, ਆਪਣੀਆਂ ਅੱਖਾਂ ਖੋਲਦੇ ਨੇ। ਮੱਥਾ ਟੇਕ ਕੇ ਜੋਗਾ ਪਤਾ ਕੀ ਕਹਿੰਦਾ? ਮਹਾਰਾਜ ਪਹੁੰਚ ਗਿਆ ਮੈਂ। ਸਤਿਗੁਰ ਕਹਿੰਦੇ ਆ ਗਿਆ ਜੋਗਿਆ, ਬਹਿ ਜਾ ਭਾਈ, ਬਿਠਾ ਲਿਆ ਕੋਲੇ। ਅੱਖਾਂ ਬੰਦ ਕਰਦੇ ਆ ਗੁਰੂ ਸਾਹਿਬ ਜੀ, ਖੋਲਦੇ ਨੇ। ਜੋਗਾ ਬੋਲ ਪਿਆ, ਕਹਿੰਦਾ ਮਹਾਰਾਜ ਕੀ ਗੱਲ ਉਂਘੀ ਜਾਂਦੇ ਹੋ, ਰਾਤ ਸੁੱਤੇ ਨਹੀਂ? ਜਦੋਂ ਆਖਿਆ ਸੁੱਤੇ ਨਹੀਂ ਮਹਾਰਾਜ, ਉੱਥੇ ਵਚਨ ਆਖਿਆ ਕਲਗੀਆਂ ਵਾਲਾ ਕਹਿੰਦਾ ਉਹ ਤੇਰੇ ਵਰਗੇ ਸੌਣੀ ਨਹੀਂ ਦਿੰਦੇ। ਆਖੋ ਸਤਨਾਮ। ਮਨ ਵਿੱਚ ਫੇਰ ਉਹਦੇ ਹੋਰ ਹੀ ਬੁਲਬੁਲਾ ਜਾਗ ਪਿਆ ਵੀ ਹੈ ਮੇਰੇ ਵਰਗੇ। ਕਹਿੰਦਾ ਮਹਾਰਾਜ ਨੇ ਨਾ ਪਹਿਲਾਂ ਉਹਨੂੰ ਐਨ ਸਿਖਰ ਤੇ ਚੜਾਤਾ, ਜੋਗਿਆ ਤੇਰੇ ਵਰਗਾ ਸਿੱਖ ਨਹੀਂ ਸਾਡੇ ਕੋਲ ਹੋਇਆ ਕੋਈ ਅਜੇ ਤੱਕ, ਜਿਹੜਾ ਲਾਮਾ ਹੀ ਛੱਡ ਕੇ ਆ ਜਾਏ। ਤੇਰੇ ਵਰਗਾ ਤਿਆਗੀ ਨਹੀਂ ਕੋਈ ਭਾਈ, ਤੇਰੇ ਵਰਗਾ ਹੋ ਹੀ ਨਹੀਂ ਸਕਦਾ। ਮਹਾਰਾਜ ਨੇ ਬਹੁਤ ਮਾਣ ਦਿੱਤਾ। ਜਦੋਂ ਪੂਰਾ ਮਾਣ ਦਿੱਤਾ ਫਿਰ ਮਹਾਰਾਜ ਕਹਿੰਦੇ ਹੋ ਜੋਗਿਆ ਬਹੁਤਾ ਮਾਣ ਨਾ ਕਰੀ, ਤੇਰੇ ਵਰਗਾ ਵੀ ਸਿੱਖ ਕੋਈ ਨਹੀਂ ਜਿਹੜਾ ਸਾਰੀ ਰਾਤ ਮੈਨੂੰ ਬੇਸਵਾ ਦੇ ਬੂਹੇ ਖੜਾਈ ਰੱਖਿਆ। ਆਖੋ ਸਤਨਾਮ। ਜਦੋਂ ਆਖਿਆ ਵੀ ਮਹਾਰਾਜ, ਸਤਿਗੁਰ ਕਹਿੰਦੇ ਦੇਖ ਲਾਵਾਂ ਛੱਡ ਕੇ ਸਾਡੇ ਕਰਕੇ ਆਇਆ ਸੀ ਨਾ। ਹਾਂ ਮਹਾਰਾਜ। ਤੇ ਜਦੋਂ ਕੁੰਭੀ ਨਰਕ ਦੀਆਂ ਪੌੜੀਆਂ ਚੜ੍ਹਦਾ ਸੀ ਉਦੋਂ ਸੰਤਰੀ ਕੌਣ ਸੀ ਰੂਪ ਧਾਰ ਕੇ ਮੈਂ ਹੀ ਖੜਿਆ ਸੀ। ਜੇ ਤੂੰ ਲਾਮਾ ਛੱਡ ਕੇ ਵਿਚਾਲੇ ਆ ਗਿਆ ਨਾ ਜੋਗਿਆ, ਮੈਂ ਵੀ ਸਾਰੀ ਰਾਤ ਪਹਿਰਾ ਦਿੱਤਾ ਤੇਰਾ। ਆਖੋ ਸਤਨਾਮ। ਤੈਨੂੰ ਕੁੰਭੀ ਨਰਕ ਚੋਂ ਡਿੱਗਣ ਨਹੀਂ ਦਿੱਤਾ। ਵੇਖ ਕਿਉਂ, ਜੇ ਤੂੰ ਸਾਡੇ ਕਰਕੇ ਇੰਨਾ ਕੁਝ ਕਰ ਸਕਦਾ, ਅਸੀਂ ਵੀ ਤੇਰੀ ਲਾਜ ਰੱਖੀ ਹੈ। ਗੁਰੂ ਅੱਜ ਵੀ ਕਿਰਪਾ ਕਰਦਾ ਹੈ, ਗੁਰੂ ਅੱਜ ਵੀ ਬਖਸ਼ਿਸ਼ ਕਰਦਾ ਹੈ। ਗੱਲ ਕਾਹਤੇ ਆ ਗਈ? ਭਰੋਸੇ ਤੇ। ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਪਿਤਾ ਗੁਜਰੀ ਕੇ ਲਾਲ।
ਗੁਰੂ ਦੀ ਜੇ ਲੋੜ ਹੋਵੇ ਨਾ, ਇਹੋ ਜਿਹਾ ਹੋਵੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਛੱਡ ਦੀ ਦੁਨੀਆ ਬੇਸ਼ੱਕ ਛੱਡ ਜੇ, ਗੁਰੂ ਕੰਮ ਆਉਣਾ ਏ। ਜਮਾਂ ਵਾਲੀ ਮਾਰ ਤੇਥੋਂ ਝੱਲੀ ਨਹੀਂ ਹੋ ਜਾਣੀ, ਗੁਰੂ ਨੇ ਛਡਾਉਣਾ ਏ। ਇਹ ਜਮਾਂ ਦੀ ਮਾਰ ਕਿਸੇ ਨੇ ਵੀ ਨਹੀਂ ਸਾਨੂੰ ਛਡਾਉਣਾ ਸਵਾਏ ਗੁਰੂ ਤੋਂ ਬਿਨਾਂ। ਗੁਰੂ ਤੇ ਭਰੋਸਾ ਹੋਣਾ ਜ਼ਰੂਰੀ ਹੈ, ਗੁਰੂ ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ। ਜਿਹਦਾ ਗੁਰੂ ਤੇ ਭਰੋਸਾ ਤੇ ਵਿਸ਼ਵਾਸ ਵੱਧ ਗਿਆ, ਸਤਿਗੁਰ ਆਪਣਿਆਂ ਦੀ ਲਾਜ ਰੱਖ ਲੈਂਦਾ। ਆਖੋ ਸਤਨਾਮ। ਫਿਰ ਉਹ ਜੋਗਾ ਚਰਨਾਂ ਦੇ ਡਿੱਗ ਪਿਆ, ਮਹਾਰਾਜ ਮੈਥੋਂ ਭੁੱਲ ਹੋ ਗਈ। ਸਤਿਗੁਰ ਕਹਿੰਦੇ ਜੋਗਿਆ ਦੇਖ, ਤੂੰ ਜੇ ਸਾਡੇ ਨਾਲ ਨਿਭਾਈ ਹੈ ਨਾ, ਨਿਭਾਈ ਅਸੀਂ ਵੀ ਤੇਰੇ ਨਾਲ ਭਾਈ। ਜੇ ਤੂੰ ਸਾਡੇ ਬਚਨਾਂ ਤੇ ਪੂਰਾ ਉਤਰਿਆ ਨਾ, ਤੇ ਬਚਨਾਂ ਤੇ ਅਸੀਂ ਵੀ ਪੂਰੇ ਉਤਰੇ ਹਾਂ। ਆਓ, ਗੁਰੂ ਬਹੁਤ ਵੱਡਾ ਹੈ, ਸਤਿਗੁਰੂ ਤੇ ਭਰੋਸਾ, ਗੁਰੂ ਤੇ ਯਕੀਨ, ਸ਼ਰਧਾ ਵਿਸ਼ਵਾਸ ਬਣਾਈਏ। ਗੁਰਮੁਖ ਪਿਆਰੇ, ਸਭ ਕੁਝ ਸ਼ਰਧਾ ਤੇ ਖੜੀ ਹੈ। ਬਸ ਸ਼ਰਧਾ ਕੀ ਹੈ? ਇੱਕ ਮਧਾਣੀ ਹੈ। ਸ਼ਰਧਾ ਇੱਕ ਮਧਾਣੀ ਹੈ। ਜਿਵੇਂ ਦੁੱਧ ਬੀਬੀਆਂ ਭੈਣਾਂ ਗਰਮ ਕਰਦੀਆਂ, ਕਾੜਦੀਆਂ, ਸ਼ਾਮ ਨੂੰ ਜਾਗ ਲਾਉਂਦੀਆਂ, ਸਵੇਰੇ ਉਹਦੇ ਵਿੱਚ ਮਧਾਣੀ ਪੈਂਦੀ ਹੈ, ਫਿਰ ਉਹ ਮਧਾਣੀ ਐਨ ਰਿੜਕਦੀ ਹੈ ਨਾ, ਜਦੋਂ ਮੱਖਣ ਅੱਡ ਕੱਢ ਦਿੰਦੀ ਹੈ ਤੇ ਲੱਸੀ ਅੱਡ ਹੋ ਜਾਂਦੀ ਹੈ। ਸਮਝ ਗਏ ਗੱਲ ਨੂੰ? ਸ਼ਰਧਾ ਕੀ ਹੈ? ਮਧਾਣੀ ਹੈ। ਮਧਾਣੀ ਨੂੰ ਦੁੱਧ ਵਿੱਚ ਪਾਵਾਂਗੇ, ਉਹਦੇ ਵਿੱਚ ਘਿਓ ਵੀ ਨਿਕਲੂਗਾ, ਪਦਾਰਥ ਵੀ ਬਣਨਗੇ। ਜੇ ਮਧਾਣੀ ਨੂੰ ਪਾਣੀ ਚ ਪਾਤਾ ਕੀ ਨਿਕਲੂਗਾ? ਕੁਛ ਨਹੀਂ ਨਿਕਲਣਾ। ਮੇਰਾ ਕਹਿਣ ਦਾ ਭਾਵ ਇਹ ਹੈ ਗੁਰਸਿੱਖੋ, ਸਾਡੀ ਸ਼ਰਧਾ ਗੁਰੂ ਤੇ ਰੱਖਿਓ ਬਣਾ ਕੇ। ਜੇ ਤੇ ਸ਼ਰਧਾ ਗੁਰੂ ਤੇ ਵੱਜ ਗਈ, ਬਹੁਤ ਕੁਛ ਲੈ ਜਾਂਗੇ। ਜੇ ਆਪਦੀ ਸ਼ਰਧਾ ਹੀ ਕਿਤੇ ਹੋਰ ਹੀ ਤੋਰੀ ਫਿਰਦੇ ਰਹੇ, ਪੱਥਰਾਂ ਦੀ ਤੋਰੀ ਫਿਰਦੇ ਰਹੇ, ਕੱਖ ਨਹੀਂ ਮਿਲਣਾ। ਆਖੋ ਸਤਨਾਮ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਮਾਲਕ ਚੜ੍ਹਦੀਆਂ ਕਲਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਸੰਗਤ ਨੂੰ ਬੇਨਤੀ ਹੈ, ਕੱਲ ਨੂੰ ਭਾਈ ਅਸੀਂ ਸੰਗਰਾਂਦ ਵਾਸਤੇ ਰਸਤ ਇਕੱਠੀ ਕਰਾਂਗੇ। ਕੱਲ ਨੂੰ ਤੇ ਪਰਸੋਂ ਨੂੰ ਅੱਧੇ ਕੁ ਘਰ ਅਸੀਂ ਕੱਲ ਨੂੰ ਲੈਣ ਆਵਾਂਗੇ, ਅੱਧੇ ਕੁ ਪਰਸੋਂ ਨੂੰ ਲੈ ਆਵਾਂਗੇ ਭਾਈ। ਸੋਮਵਾਰ ਦੀ ਸੰਗਰਾਂਦ ਹੈ। ਅੱਜ ਬੱਚੇ ਆ ਗਏ ਆ ਮਹਾਰਾਜ ਦੀ ਕਿਰਪਾ ਨਾਲ, ਤਿੰਨੇ ਭਜੰਗੀ ਦੋਨੇ ਤਿੰਨੇ ਆ ਗਏ ਨਾਲ ਅੱਜ। ਪਰਸੋਂ ਨੂੰ ਆਪਾਂ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਵੇਲੇ ਹਰੀ ਜਸ ਕੀਰਤਨ ਦੀਵਾਨ ਸਜਾਵਾਂਗੇ। ਵੱਧ ਚੜ ਕੇ ਸੰਗਤਾਂ ਨੇ ਹਾਜ਼ਰੀ ਭਰਨੀ ਹੈ। ਇਹ ਬੇਨਤੀ ਦੁਬਾਰੇ ਹੈ ਸੰਗਤ ਨੂੰ, ਸੰਗਰਾਂਦ ਸੋਮਵਾਰ ਦੀ ਹੈ, ਅੰਮ੍ਰਿਤ ਵੇਲੇ ਹਰੀ ਜਸ ਕੀਰਤਨ ਦੀਵਾਨ ਸਜਾਵਾਂਗੇ। ਵੱਧ ਚੜ ਕੇ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।